ਜੈ ਸ਼੍ਰੀ ਰਾਮ ਦੋਸਤੋ, ਤੁਸੀਂ ਦੇਖ ਰਹੇ ਹੋ ਸਤੀ ਮਾਤਾ ਦੇ ਪਿੱਤਰਾਂ ਦੇ ਦਰਸ਼ਨ ਲਾਈਵ। ਤੁਕਨੈਤ ਗੋਤਰ ਸਤੀ ਮਾਤਾ, ਬੜਾ ਪਿੰਡ ਗੁਰਾਇਆ। ਚੈਨਲ ਤੇ ਤੁਹਾਨੂੰ ਲਾਈਵ ਸਾਰੇ ਦਰਸ਼ਨ ਕਰਾਵਾਂਗੇ, ਦੇਖੀ ਜਾਇਓ। ਜੈ ਸ਼੍ਰੀ ਰਾਮ, ਜੈ ਸਤੀ ਮਾਤਾ। ਬਾਬਾ ਚੂੜ ਜੀ, ਮਹਾਸਤੀ ਦਰਬਾਰ ਗੁਰਾਇਆ। ਤੁਸੀਂ ਦੇਖ ਰਹੇ ਹੋ ਸਾਡਾ ਚੈਨਲ, ਜ਼ਿਲ੍ਹੇ ਦਾ ਨੰਬਰ ਇੱਕ ਚੈਨਲ ਆਰ ਵਨ ਟੀਵੀ। ਹਾਂਜੀ ਹਾਂਜੀ। ਡੇਰਾ ਬਾਬਾ ਚੂਹੜ, ਤੁਸੀਂ ਦੇਖ ਰਹੇ ਹੋ ਲਾਈਵ ਕਨੈਤ ਖਾਨਦਾਨ ਦੇ ਡੇਰੇ ਹੈ। ਐਂਟਰੀ ਗੇਟ, ਐਂਟਰੀ ਗੇਟ ਦੇ ਬਾਅਦ ਆਪਾਂ ਆ ਜਾਂਦੇ ਆ। ਇਹ ਭਾਈ ਸਾਹਿਬ ਆਈਸਕ੍ਰੀਮ ਖਾ ਰਹੇ ਆ ਤੇ ਸਾਕਸ਼ਾਤ ਭੋਲੇਨਾਥ ਦੇ ਦਰਸ਼ਨ ਲਾਈਵ ਕਰੋ। ਕਨੈਤ ਖਾਨਦਾਨ, ਇਹਨਾਂ ਨੂੰ ਇਹ ਵੀ ਕਹਾਂਗਾ ਕਿ ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹ ਆ ਤੁਸੀਂ ਦੇਖ ਰਹੇ ਆ, ਆਈਸਕ੍ਰੀਮ ਆ ਰਹੀ ਹੈ, ਸੇਵਾ ਲੱਗਦੀ ਸੇਵਾ।
ਰੁਕ ਜਾਓ ਯਾਰ, ਖੋਲ ਤਾਂ ਲੈਣ ਦੋ, ਹੱਥੋਂ ਖੋਈ ਜਾਂਦੇ ਵਾਲਾ ਪੰਡ ਪੰਡ ਸਾਰਿਆਂ ਨੂੰ ਹੱਥੋਂ ਨਾ ਨਾ ਖੋਲੋ।
ਉਹ ਪਿਆਰ ਨਾਲ, ਪਿਆਰ ਨਾਲ ਭਾਈ। ਸਾਹਮਣੇ ਤੁਸੀਂ ਦੇਖ ਸਕਦੇ ਆ, ਪਿੱਤਰਾਂ ਦੇ ਦਰਸ਼ਨ ਕਰੋ। ਕੰਨਮ ਗੋਤਰ, ਸਾਰੇ ਲਾਈਵ ਲਾਈਵ ਦਰਸ਼ਨ, ਘਰ ਬੈਠੇ ਤੁਹਾਨੂੰ ਦਰਸ਼ਨ ਹੋ ਰਹੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਜੈ ਹੋ ਪਿੱਤਰ, ਜੈ ਹੋ ਪਿੱਤਰ ਦੀ। ਬਜਾਇਓ ਭਾਈ ਮਾੜਾ ਜਿਹਾ ਬਜਾਇਓ। ਅੱਛਾ, ਜੈ ਹੋ।
ਪਿੱਤਰਾਂ ਤੇ ਮੱਥਾ ਟੇਕਣ ਤੇ ਬਾਅਦ ਆਪਾਂ ਆ ਜਾਂਦੇ ਹਾਂ ਹਵਨ ਕੁੰਡ 'ਚ। ਇੱਥੇ ਦੇਖੋ ਕਿਵੇਂ ਰੋਟੀ ਦੀ ਸੇਵਾ ਚੱਲ ਰਹੀ ਹੈ, ਮੰਡੇ ਤੇ ਮੰਡਾ ਬਣ ਰਿਹਾ ਹੈ। ਹਾਂਜੀ, ਰੁਮਾਲੀ ਰੋਟੀ, ਰੁਮਾਲੀ ਰੋਟੀ ਕਹਿੰਦੇ ਜੀ, ਮੈਨੂੰ ਬਹੁਤਾ ਪਤਾ ਨਹੀਂ ਹੈ ਮੰਡਿਆਂ ਬਾਰੇ, ਰੁਮਾਲੀ ਰੋਟੀ ਕਹਿ ਰਹੇ ਆ। ਤੇ ਆਪਣਾ ਆ ਗਿਆ ਜੀ ਇੱਧਰ ਹਵਨ ਕੁੰਡ। ਇਸ ਤੋਂ ਬਾਅਦ ਤੁਹਾਨੂੰ ਮਾਤਾ ਸਤੀ ਦੇ live live Ropar today double nine news channel ਤੇ ਤੁਸੀਂ ਲਾਈਵ ਦਰਸ਼ਨ, ਪਹਿਲੀ ਵਾਰ ਪਹਿਲੀ ਵਾਰ ਕੰਨਮ ਗੋਤਰ ਨੈਤ ਖਾਨਦਾਨ ਸਤੀ ਮਾਤਾ ਦੇ ਦਰਸ਼ਨ। ਦੋਸਤੋ, ਨਾਲ ਜੁੜੇ ਰਹੋ, ਆਪਾਂ ਉਸ ਸਮਾਧ ਤੇ ਲੈ ਕੇ ਜਾਂਦੇ ਹਾਂ। ਹਾਂ, ਇੱਕ ਮੇਰੇ ਤੇ ਕੁਐਸਚਨ ਬਹੁਤ ਬੜਾ ਇਹ ਵੀ, ਜੇ ਮੰਨ ਲਓ ਬ੍ਰਾਹਮਣਾਂ ਨੇ ਹੀ ਸ਼ੁਰੂ ਕੀਤੀ ਸਤੀ ਪ੍ਰਥਾ, ਤਾਂ ਇਹ ਅਸੀਂ ਵੀ ਬ੍ਰਾਹਮਣ ਹਾਂ, ਸਾਡੀਆਂ ਵੀ ਮਾਤਾਵਾਂ ਜਾਂ ਸਾਡੇ ਵੀ ਮਾਤਾਵਾਂ ਸਤੀ ਹੋਈਆਂ, ਜਲਦੀ ਚਿਤਾ ਦੇ ਵਿੱਚ ਛਲਾਂਗ ਉਹਨਾਂ ਨੇ ਵੀ ਲਗਾਈ, ਬੜੀ ਖੁਸ਼ੀ ਖੁਸ਼ੀ ਲਗਾਈ। ਕੁਛ ਲੋਕ ਅੱਜ ਕੱਲ੍ਹ ਕਹਿੰਦੇ ਇਹ ਵਹਿਮ ਹੈ, ਭਰਮ ਹੈ, ਜੀਂਦੇ ਹੋਏ ਵੇ ਜੀ ਸ਼ਹੀਦ ਹੁੰਦੇ ਇਹ। ਇਹਨਾਂ ਦੀ ਸੇਵਾ ਕਰਕੇ ਦੇਖੋ ਲੋ, ਹੁਣ ਤੁਹਾਡੇ ਸਾਹਮਣੇ ਸਤੀ ਮਾਤਾ ਦੇ ਦਰਸ਼ਨ ਲਾਈਵ ਕਰ ਲਓ, ਲਾਈਵ ਸਤੀ ਮਾਤਾ ਦੇ ਦਰਸ਼ਨ ਸਾਡੇ ਚੈਨਲ ਤੋਂ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਇਹ ਦਿਖਾ ਰਹੇ ਹਾਂ। ਸਤੀ ਮਾਤਾ ਦੇ ਦਰਸ਼ਨ ਦੇ ਬਾਅਦ ਮਹਾਵੀਰ ਜੀ, ਅਗਰ ਸਾਡੇ ਪਰਿਵਾਰ 'ਚ ਕਿਸੇ ਨੂੰ ਭੂਤ ਪ੍ਰੇਤ ਦੀ ਜਾਂ ਕੀਤਾ ਕਰਾਏ ਦੀ ਸ਼ੰਕਾ ਹੈ, ਸਾਨੂੰ ਬ੍ਰਾਹਮਣਾਂ ਨੂੰ, ਸਾਨੂੰ ਤਕਨੈਤਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ ਹੈ। ਆਹ ਦੇਖੋ ਜੀ, ਸਾਕਸ਼ਾਤ ਮਹਾਵੀਰ ਜੀ, ਦਰਸ਼ਨ ਕਰੋ। ਲਓ ਜੀ, ਚਰਨੀ ਹੱਥ ਲਓ, ਲਗਾਓ, ਪ੍ਰਸ਼ਾਦ ਵੀ ਲਓ। ਮਹਾਵੀਰ ਜੀ, ਜਿਹੜਾ ਜਿਹੜਾ ਦੇਖ ਰਿਹਾ, ਵੀਡੀਓ ਸ਼ੇਅਰ ਕਰਦੇ ਆ ਕਰ ਰਿਹਾ, ਇਹਦਾ ਵੀ ਭਲਾ ਹੋਵੇ। ਤੁਸੀਂ ਦੇਖ ਰਹੇ ਹੋ, ਬਹੁਤ ਸੁੰਦਰ ਲੋਕੇਸ਼ਨ ਹੈ ਇੱਥੇ ਦੀ, ਬਹੁਤ ਸੁੰਦਰ ਲੋਕੇਸ਼ਨ ਹੈ। ਸਾਡੇ ਚੈਨਲ ਤੇ ਪਹਿਲੀ ਵਾਰ ਲਾਈਵ ਇਸ ਸਥਾਨ ਨੂੰ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਉਸ ਤੋਂ ਬਾਅਦ ਅੱਗੇ ਚੱਲਦੇ ਹਾਂ ਦੋਸਤੋ। ਉਸ ਤੋਂ ਬਾਅਦ ਆਪਾਂ ਦੇਖੋ ਲੋਕੇਸ਼ਨ ਦੇਖਦੇ ਚੱਲੋ, ਲੋਕੇਸ਼ਨ ਦੇਖਦੇ ਜਾਓ। ਇਹ ਰੁੱਸ ਜਾਣ ਨਾ ਧਰਤੀ ਤੇ ਨਾ, ਜਿੱਥਾ ਮਰਜ਼ੀ ਜਾਇਓ, ਕੁਛ ਨਹੀਂ ਬਣਨਾ, ਕੁਛ ਨਹੀਂ ਬਣਨਾ। ਪਿੱਤਰਾਂ ਦੇ ਸਭ ਤੋਂ ਪਹਿਲਾਂ ਪਿੱਤਰ ਦੇਵਤਾ। ਅਗਰ ਕਿਸੇ ਨੇ ਰਸੀਦ ਵਗੈਰਾ ਕਟਾਣੀ ਹੋਵੇ, ਉਹ ਇੱਥੇ ਆ ਕੇ ਕਟਾ ਸਕਦਾ।
ਇਸ ਤਰ੍ਹਾਂ ਦੀ ਇਹ ਪਰਚੀ ਕੱਟ ਕੇ ਦਿੰਦੇ ਆ। ਤੁਸੀਂ ਇਸ ਕਾਊਂਟਰ ਤੇ ਆ ਕੇ ਜੋ ਵੀ ਸੇਵਾ ਪਾਣੀ ਹੋਵੇ, ਵੱਧ ਤੋਂ ਵੱਧ ਪਾਇਆ ਕਰੋ। ਇਸ ਇੱਥੇ ਕਿਸੇ ਬਾਹਰ ਨਾ ਨਹੀਂ ਦੇਣੇ ਪਏ। ਤੇ ਸਾਡੇ ਬ੍ਰਾਹਮਣ ਭਾਈ ਕੰਨਮ ਗੋਤਰ ਅਕਰੈਤ ਖਾਨਦਾਨ, ਇਹਨਾਂ ਨੇ ਹੀ ਆਣਾ ਚਲਾਈ ਹੁੰਦਾ। ਕਿੰਨਾ ਟਾਈਮ ਹੋ ਗਿਆ ਪੰਡਿਤ ਜੀ? ਲਾ ਦਿਓ ਤੁਸੀਂ ਵੀ। ਜੈ ਹੋ ਪਿੱਤਰਾਂ ਦੀ, ਪਿੱਤਰ ਦੇਵੋ ਬਾਬਾ। ਕਿੰਨਾ ਟਾਈਮ ਹੋ ਗਿਆ ਪੰਡਿਤ ਜੀ?
ਅੱਛਾ,
ਡੇਰਾ ਬਾਬਾ ਚੂਹੜ, ਤੁਸੀਂ ਦੇਖ ਰਹੇ ਹੋ ਲਾਈਵ ਤੁਕਨੈਤ ਖਾਨਦਾਨ ਤੇ ਜਠੇਰੇ ਹੈ। ਐਂਟਰੀ ਗੇਟ, ਐਂਟਰੀ ਗੇਟ ਤੇ ਬਾਅਦ ਆਪਾਂ ਆ ਜਾਂਦੇ ਆ ਤੇ ਭਾਈ ਸਾਹਿਬ ਆਈਸਕ੍ਰੀਮ ਖਾ ਰਹੇ ਆ ਤੇ ਸਾਕਸ਼ਾਤ ਭੋਲੇਨਾਥ ਦੇ ਦਰਸ਼ਨ ਲਾਈਵ ਕਰੋ। ਤਕਨੈਤ ਖਾਨਦਾਨ, ਇਹਨਾਂ ਨੂੰ ਇਹ ਵੀ ਕਹਾਂਗਾ ਕਿ ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹ ਆ ਤੁਸੀਂ ਦੇਖ ਰਹੇ ਆ, ਆਈਸਕ੍ਰੀਮ ਆ ਰਹੀ ਹੈ, ਸੇਵਾ ਲੱਗਦੀ ਸੇਵਾ।
ਰੁਕ ਜਾਓ, ਰੁਕ ਜਾਓ, ਦਿਨਾਂ ਦਾ ਇੱਧਰ ਸਾਈਡ ਤੇ ਉਹ ਰੁਕ ਜਾਓ ਯਾਰ, ਖੋਲ ਤਾਂ ਲੈਣ ਦੋ, ਹੱਥੋਂ ਖੋਈ ਜਾਂਦੇ ਵਾਲਾ। ਪੰਡ ਪੰਡ ਸਾਰਿਆਂ ਨੂੰ ਹੱਥੋਂ ਨਾ ਨਾ ਖੋਲੋ।
ਆ ਪਿਆਰ ਨਾਲ, ਪਿਆਰ ਨਾਲ ਭਾਈ।
ਲਾਈਵ ਸਾਡੇ ਚੈਨਲ ਤੇ ਦੇਖ ਸਕਦੇ ਹੋ ਤੁਸੀਂ ਬਾਬਾ ਚੂਹੜ ਤੋਂ। ਇਹ ਹੋ ਗਿਆ ਲੰਗਰ ਆਈਸ ਆਈਸਕ੍ਰੀਮ ਦਾ ਲੰਗਰ। ਭਾਜੀ, ਕਾਹਦਾ ਕਾਹਦਾ ਲੰਗਰ ਲਾਇਆ ਵਾ?
ਭਾਈ, ਆਈਸਕ੍ਰੀਮ ਦਾ ਤੇ ਫਰੂਟੀਆਂ ਦਾ।
ਆਈਸਕ੍ਰੀਮ ਤੇ ਹਰ ਸਾਲ ਲਗਾਉਂਦੇ?
ਫਰੂਟੀ। ਹਰ ਸਾਲ ਭਾਈ।
ਕਿੱਧਰੋਂ ਲਾਉਂਦੇ ਭਾਈ, ਕਿੱਥੋਂ ਆਉਂਦੇ, ਕਿੱਥੋਂ ਆਉਂਦੇ?
ਲੋਕਲ ਭਾਈ, ਬੜਾ ਪਿੰਡ ਆਪਣਾ।
ਬੜਾ ਪਿੰਡ ਹੈ।
ਹਾਂਜੀ।
ਚੈਨਲ ਤੇ ਲਾਈਵ ਦੇਖ ਰਹੇ ਹੋ ਤੁਸੀਂ ਬਾਬਾ ਚੂਹੜ ਤੋਂ ਕੜਾਹ ਪ੍ਰਸ਼ਾਦ ਦਾ ਲੰਗਰ, ਦੇਸੀ ਘੀ ਦਾ ਪ੍ਰਸ਼ਾਦ। ਬਾਅਦ ਦੋਸਤੋ, ਲੰਗਰ ਲੰਗਰ ਦੇਖ ਸਕਦੇ ਤੁਸੀਂ। ਫੁੱਲ ਕਿਰਪਾ ਬ੍ਰਾਹਮਣ ਦੇਵਤਿਆਂ ਦੀ ਇੱਥੇ, ਅਪਾਰ ਬ੍ਰਾਹਮਣ ਦੇਵਤਿਆਂ ਦੀ ਕਿਰਪਾ ਇੱਥੇ ਬਰਸ ਰਹੀ ਹੈ ਹਰ ਚੀਜ਼ ਦਾ। ਦੇਖੋ ਕਿਵੇਂ ਸਾਡੀਆਂ ਮਾਤਾਵਾਂ ਸੇਵਾ ਲੱਗੀਆਂ ਵਾ, ਤੁਸੀਂ ਦੇਖ ਸਕਦੇ, ਸੇਵਾ ਚੱਲ ਰਹੀ ਹੈ, ਲਗਾਤਾਰ ਸੇਵਾ ਕਰ ਰਹੇ ਨੇ। ਸਾਹਮਣੇ ਤੁਸੀਂ ਦੇਖ ਸਕਦੇ ਆ, ਪਿਤਰਾਂ ਦੇ ਦਰਸ਼ਨ ਕਰੋ। ਕੰਨਮ ਗੋਤਰ ਸਾਰੇ ਲਾਈਵ ਲਾਈਵ ਦਰਸ਼ਨ, ਘਰ ਬੈਠੇ ਤੁਹਾਨੂੰ ਦਰਸ਼ਨ ਹੋ ਰਹੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਜੈ ਹੋ ਪਿੱਤਰ, ਜੈ ਹੋ ਪਿੱਤਰ ਦੀ। ਬਜਾਇਓ ਭਾਈ ਮਾੜਾ ਜਿਹਾ ਬਜਾਇਓ। ਕੱਚ ਦਾ ਜੈ ਹੋ। ਪਿੱਤਰਾਂ ਤੇ ਮੱਥਾ ਟੇਕਣ ਤੇ ਬਾਅਦ ਆਪਾਂ ਆ ਜਾਂਦੇ ਹਾਂ ਹਵਨ ਕੁੰਡ 'ਚ। ਇੱਥੇ ਦੇਖੋ ਕਿਵੇਂ ਰੋਟੀ ਦੀ ਸੇਵਾ ਚੱਲ ਰਹੀ ਹੈ, ਮੰਡੇ ਤੇ ਮੰਡਾ ਬਣ ਰਿਹਾ ਹੈ। ਹਾਂਜੀ, ਰੁਮਾਲੀ ਰੋਟੀ, ਰੁਮਾਲੀ ਰੋਟੀ ਕਹਿੰਦੇ ਜੀ, ਮੈਨੂੰ ਬਹੁਤਾ ਪਤਾ ਨਹੀਂ ਹੈ ਮੰਡਿਆਂ ਬਾਰੇ, ਰੁਮਾਲੀ ਰੋਟੀ ਕਹਿ ਰਹੇ ਆ। ਤੇ ਆਪਣਾ ਆ ਗਿਆ ਜੀ ਇੱਧਰ।
ਹਵਨ ਕੁੰਡ। ਇਸ ਤੋਂ ਬਾਅਦ ਤੁਹਾਨੂੰ ਮਾਤਾ ਸਤੀ ਦੇ live live Ropar today double nine news channel ਤੇ ਤੁਸੀਂ ਲਾਈਵ ਦਰਸ਼ਨ, ਪਹਿਲੀ ਵਾਰ ਪਹਿਲੀ ਵਾਰ ਕੰਨਮ ਗੋਤਰ ਤਕਨੈਤ ਖਾਨਦਾਨ ਸਤੀ ਮਾਤਾ ਦੇ ਦਰਸ਼ਨ। ਦੋਸਤੋ, ਨਾਲ ਜੁੜੇ ਰਹੋ, ਆਪਾਂ ਉਸ ਸਮਾਧ ਤੇ ਲੈ ਕੇ ਜਾਂਦੇ ਹਾਂ। ਹਾਂ, ਇੱਕ ਮੇਰੇ ਤੇ ਕੁਐਸਚਨ ਬਹੁਤ ਬੜਾ ਇਹ ਵੀ, ਜੇ ਮੰਨ ਲਓ ਬ੍ਰਾਹਮਣ ਨੇ ਹੀ ਸ਼ੁਰੂ ਕੀਤੀ ਸਤੀ ਪ੍ਰਥਾ, ਤਾਂ ਇਹ ਅਸੀਂ ਵੀ ਬ੍ਰਾਹਮਣ ਹੈ, ਸਾਡੀਆਂ ਵੀ ਮਾਤਾਵਾਂ ਜਾਂ ਸਾਡੇ ਵੀ ਮਾਤਾਵਾਂ ਸਤੀ ਹੋਈਆਂ, ਜਲਦੀ ਚਿਤਾ ਦੇ ਵਿੱਚ ਛਲਾਂਗ ਉਹਨਾਂ ਨੇ ਵੀ ਲਗਾਈ, ਬੜੀ ਖੁਸ਼ੀ-ਖੁਸ਼ੀ ਲਗਾਈ। ਕੁਛ ਲੋਕ ਅੱਜ ਕੱਲ੍ਹ ਕਹਿੰਦੇ ਇਹ ਵਹਿਮ ਹੈ, ਭਰਮ ਹੈ, ਜੀਂਦੇ ਹੋਏ ਵੇ ਜੀ ਸ਼ਹੀਦ ਹੁੰਦੇ ਇਹ। ਇਹਨਾਂ ਦੀ ਸੇਵਾ ਕਰਕੇ ਦੇਖੋ ਲੋ। ਹੁਣ ਤੁਹਾਡੇ ਸਾਹਮਣੇ ਸਤੀ ਮਾਤਾ ਦੇ ਦਰਸ਼ਨ ਲਾਈਵ ਕਰ ਲਓ। ਲਾਈਵ ਸਤੀ ਮਾਤਾ ਦੇ ਦਰਸ਼ਨ ਸਾਡੇ ਚੈਨਲ ਤੋਂ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਇਹ ਦਿਖਾ ਰਹੇ ਹਾਂ। ਸਤੀ ਮਾਤਾ ਦੇ ਦਰਸ਼ਨ ਦੇ ਬਾਅਦ ਮਹਾਵੀਰ ਜੀ, ਅਗਰ ਸਾਡੇ ਪਰਿਵਾਰ 'ਚ ਕਿਸੇ ਨੂੰ ਭੂਤ ਪ੍ਰੇਤ ਦੀ ਜਾਂ ਕੀਤਾ ਕਰਾਏ ਦੀ ਸ਼ੰਕਾ ਹੈ, ਸਾਨੂੰ ਬ੍ਰਾਹਮਣਾਂ ਨੂੰ, ਸਾਨੂੰ ਤਕਨੈਤਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ ਹੈ। ਆਹ ਦੇਖੋ ਜੀ, ਸਾਕਸ਼ਾਤ ਮਹਾਵੀਰ ਜੀ, ਦਰਸ਼ਨ ਕਰੋ। ਲਓ ਜੀ, ਚਰਨੀ ਹੱਥ ਲੋ, ਲਗਾਓ, ਪ੍ਰਸ਼ਾਦ ਵੀ ਲਓ। ਮਹਾਵੀਰ ਜੀ, ਜਿਹੜਾ ਜਿਹੜਾ ਦੇਖ ਰਿਹਾ, ਵੀਡੀਓ ਸ਼ੇਅਰ ਕਰਦੇ ਆ ਕਰ ਰਿਹਾ, ਇਹਦਾ ਵੀ ਭਲਾ ਹੋਵੇ। ਤੁਸੀਂ ਦੇਖ ਰਹੇ ਹੋ, ਬਹੁਤ ਸੁੰਦਰ ਲੋਕੇਸ਼ਨ ਹੈ ਇੱਥੇ ਦੀ, ਬਹੁਤ ਸੁੰਦਰ ਲੋਕੇਸ਼ਨ ਹੈ। ਸਾਡੇ ਚੈਨਲ ਤੇ ਪਹਿਲੀ ਵਾਰ ਲਾਈਵ ਇਸ ਸਥਾਨ ਨੂੰ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਉਸ ਤੋਂ ਬਾਅਦ ਅੱਗੇ ਚੱਲਦੇ ਹਾਂ ਦੋਸਤੋ। ਉਸ ਤੋਂ ਬਾਅਦ ਆਪਾਂ ਦੇਖੋ, ਲੋਕੇਸ਼ਨ ਦੇਖਦੇ ਚੱਲੋ, ਲੋਕੇਸ਼ਨ ਦੇਖਦੇ ਜਾਓ। ਇਹ ਰੁੱਸ ਜਾਣ ਨਾ ਧਰਤੀ ਤੇ ਨਾ, ਜਿੱਥਾ ਮਰਜ਼ੀ ਜਾਇਓ, ਕੁਛ ਨਹੀਂ ਬਣਨਾ, ਕੁਛ ਨਹੀਂ ਬਣਨਾ। ਪਿੱਤਰਾਂ ਦੇ ਸਭ ਤੋਂ ਪਹਿਲਾਂ ਪਿੱਤਰ ਦੇਵਤਾ। ਅਗਰ ਕਿਸੇ ਨੇ ਰਸੀਦ ਵਗੈਰਾ ਕਟਾਣੀ ਹੋਵੇ, ਉਹ ਇੱਥੇ ਆ ਕੇ ਕਟਾ ਸਕਦਾ।
ਡੇਰਾ ਬਾਬਾ ਚੂਹੜ, ਤੁਸੀਂ ਦੇਖ ਰਹੇ ਹੋ ਲਾਈਵ ਤੁਕਨੈਤ ਖਾਨਦਾਨ ਦੇ ਜਠੇਰੇ ਹੈ। ਐਂਟਰੀ ਗੇਟ, ਐਂਟਰੀ ਗੇਟ ਤੇ ਬਾਅਦ ਆਪਾਂ ਆ ਜਾਂਦੇ ਆ। ਤੇ ਭਾਈ ਸਾਹਿਬ ਆਈਸਕ੍ਰੀਮ ਖਾ ਰਹੇ ਆ ਤੇ ਸਾਕਸ਼ਾਤ ਭੋਲੇਨਾਥ ਦੇ ਦਰਸ਼ਨ ਲਾਈਵ ਕਰੋ। ਤਕਨੈਤ ਖਾਨਦਾਨ, ਇਹਨਾਂ ਨੂੰ ਇਹ ਵੀ ਕਹਾਂਗਾ ਕਿ ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹ ਆ ਤੁਸੀਂ ਦੇਖ ਰਹੇ ਆ, ਆਈਸਕ੍ਰੀਮ ਆ ਰਹੀ ਹੈ। ਸੇਵਾ ਲੱਗ ਜਾਓ, ਸੇਵਾ।
ਰੁਕ ਜਾਓ, ਰੁਕ ਜਾਓ, ਦੇਣਾ ਇੱਧਰ ਸਾਈਡ ਤੇ ਉਹ ਰੁਕ ਜਾਓ ਯਾਰ, ਖੋਲ ਤਾਂ ਲੈਣ ਦੋ, ਹੱਥੋਂ ਖੋਈ ਜਾਂਦੇ ਵਾਲੇ ਪੰਡ ਪੰਡ ਸਾਰਿਆਂ ਨੂੰ ਹੱਥੋਂ ਨਾ ਨਾ ਖੋਲੋ।
ਆ ਪਿਆਰ ਨਾਲ, ਪਿਆਰ ਨਾਲ ਭਾਈ। ਲਾਈਵ ਸਾਡੇ ਚੈਨਲ ਤੇ ਦੇਖ ਸਕਦੇ ਹੋ ਤੁਸੀਂ ਬਾਬਾ ਚੂਹੜ ਤੋਂ। ਇਹ ਹੋ ਗਿਆ ਲੰਗਰ, ਆਈਸ ਆਈਸਕ੍ਰੀਮ ਦਾ ਲੰਗਰ। ਭਾਜੀ ਕਾਹਦਾ ਕਾਹਦਾ ਲੰਗਰ ਲਾਇਆ ਵਾ?
ਭਾਈ ਆਈਸਕ੍ਰੀਮ ਦਾ ਤੇ ਫਰੂਟੀਆਂ ਦਾ।
ਆਈਸਕ੍ਰੀਮ ਤੇ ਹਰ ਸਾਲ ਲਗਾਉਂਦੇ?
ਫਰੂਟੀ। ਹਰ ਸਾਲ ਭਾਈ।
ਕਿੱਧਰੋਂ ਲਾਉਂਦੇ ਭਾਈ, ਕਿੱਥੋਂ ਆਉਂਦੇ, ਕਿੱਥੋਂ ਆਉਂਦੇ?
ਲੋਕਲ ਭਾਈ, ਬੜਾ ਪਿੰਡ ਆਪਣਾ।
ਬੜਾ ਪਿੰਡ ਹੈ।
ਹਾਂਜੀ।
ਚੈਨਲ ਤੇ ਲਾਈਵ ਦੇਖ ਰਹੇ ਹੋ ਤੁਸੀਂ ਬਾਬਾ ਚੂਹੜ ਤੋਂ ਕੜਾਹ ਪ੍ਰਸ਼ਾਦ ਦਾ ਲੰਗਰ, ਦੇਸੀ ਘੀ ਦਾ ਪ੍ਰਸ਼ਾਦ। ਬਾਅਦ ਦੋਸਤੋ ਲੰਗਰ ਲੰਗਰ ਦੇਖ ਸਕਦੇ ਹੋ ਤੁਸੀਂ। ਫੁੱਲ ਕਿਰਪਾ ਬ੍ਰਾਹਮਣ ਦੇਵਤਿਆਂ ਦੀ ਇੱਥੇ, ਅਪਾਰ ਬ੍ਰਾਹਮਣ ਦੇਵਤਿਆਂ ਦੀ ਕਿਰਪਾ ਇੱਥੇ ਬਰਸ ਰਹੀ ਹੈ। ਹਰ ਚੀਜ਼ ਦਾ ਦੇਖੋ ਕਿਵੇਂ ਸਾਡੀਆਂ ਮਾਤਾਵਾਂ ਸੇਵਾ ਲੱਗੀਆਂ ਵਾ, ਤੁਸੀਂ ਦੇਖ ਸਕਦੇ ਸੇਵਾ ਚੱਲ ਰਹੀ ਹੈ, ਲਗਾਤਾਰ ਸੇਵਾ ਕਰ ਰਹੇ ਨੇ। ਸਾਹਮਣੇ ਤੁਸੀਂ ਦੇਖ ਸਕਦੇ ਆ, ਪਿਤਰਾਂ ਦੇ ਦਰਸ਼ਨ ਕਰੋ। ਕੰਨਮ ਗੋਤਰ ਸਾਰੇ ਲਾਈਵ ਲਾਈਵ ਦਰਸ਼ਨ, ਘਰ ਬੈਠੇ ਤੁਹਾਨੂੰ ਦਰਸ਼ਨ ਹੋ ਰਹੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਜੈ ਹੋ ਪਿੱਤਰ ਦੀ, ਜੈ ਹੋ ਪਿੱਤਰ ਦੀ। ਬਜਾਇਓ ਭਾਈ ਮਾੜਾ ਜਿਹਾ ਬਜਾਇਓ। ਕੱਚਦਾ ਜੈ ਹੋ। ਪਿੱਤਰਾਂ ਤੇ ਮੱਥਾ ਟੇਕਣ ਤੇ ਬਾਅਦ ਆਪਾਂ ਆ ਜਾਂਦੇ ਹਾਂ ਹਵਨ ਕੁੰਡ 'ਚ। ਇੱਥੇ ਦੇਖੋ ਕਿਵੇਂ ਰੋਟੀ ਦੀ ਸੇਵਾ ਚੱਲ ਰਹੀ ਹੈ, ਮੰਡੇ ਤੇ ਮੰਡਾ ਬਣ ਰਿਹਾ ਹੈ। ਹਾਂਜੀ, ਰੁਮਾਲੀ ਰੋਟੀ, ਰੁਮਾਲੀ ਰੋਟੀ ਕਹਿੰਦੇ ਜੀ, ਮੈਨੂੰ ਬਹੁਤਾ ਪਤਾ ਨਹੀਂ ਹੈ ਮੰਡਿਆਂ ਬਾਰੇ, ਰੁਮਾਲੀ ਰੋਟੀ ਕਹਿ ਰਹੇ ਆ। ਤੇ ਆਪਣਾ ਆ ਗਿਆ ਜੀ ਇੱਧਰ ਹਵਨ ਕੁੰਡ। ਇਸ ਤੋਂ ਬਾਅਦ ਤੁਹਾਨੂੰ ਮਾਤਾ ਸਤੀ ਦੇ live live Ropar today double nine news channel ਤੇ ਤੁਸੀਂ ਲਾਈਵ ਦਰਸ਼ਨ, ਪਹਿਲੀ ਵਾਰ ਪਹਿਲੀ ਵਾਰ ਕੰਨਮ ਗੋਤਰ ਤਕਨੈਤ ਖਾਨਦਾਨ ਸਤੀ ਮਾਤਾ ਦੇ ਦਰਸ਼ਨ। ਦੋਸਤੋ ਨਾਲ ਜੁੜੇ ਰਹੋ, ਆਪਾਂ ਉਸ ਸਮਾਧ ਤੇ ਲੈ ਕੇ ਜਾਂਦੇ ਹਾਂ। ਹਾਂ, ਇੱਕ ਮੇਰੇ ਤੇ ਕੁਐਸਚਨ ਬਹੁਤ ਬੜਾ ਇਹ ਵੀ, ਜੇ ਮੰਨ ਲਓ ਬ੍ਰਾਹਮਣ ਨੇ ਹੀ ਸ਼ੁਰੂ ਕੀਤੀ ਸਤੀ ਪ੍ਰਥਾ, ਤਾਂ ਇਹ ਅਸੀਂ ਵੀ ਬ੍ਰਾਹਮਣ ਹੈ, ਸਾਡੀਆਂ ਵੀ ਮਾਤਾਵਾਂ ਜਾਂ ਸਾਡੇ ਵੀ ਮਾਤਾਵਾਂ ਸਤੀ ਹੋਈਆਂ, ਜਲਦੀ ਚਿਤਾ ਦੇ ਵਿੱਚ ਛਲਾਂਗ ਉਹਨਾਂ ਨੇ ਵੀ ਲਗਾਈ, ਬੜੀ ਖੁਸ਼ੀ ਖੁਸ਼ੀ ਲਗਾਈ। ਕੁਛ ਲੋਕ ਅੱਜ ਕੱਲ੍ਹ ਕਹਿੰਦੇ ਇਹ ਵਹਿਮ ਹੈ, ਭਰਮ ਹੈ, ਜੀਂਦੇ ਹੋਏ ਵੇ ਜੀ ਸ਼ਹੀਦ ਹੁੰਦੇ ਇਹ। ਇਹਨਾਂ ਦੀ ਸੇਵਾ ਕਰਕੇ ਦੇਖੋ ਲੋ, ਹੁਣ ਤੁਹਾਡੇ ਸਾਹਮਣੇ ਸਤੀ ਮਾਤਾ ਦੇ ਦਰਸ਼ਨ ਲਾਈਵ ਕਰ ਲਓ। ਲਾਈਵ ਸਤੀ ਮਾਤਾ ਦੇ ਦਰਸ਼ਨ ਸਾਡੇ ਚੈਨਲ ਤੋਂ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਇਹ ਦਿਖਾ ਰਹੇ ਹਾਂ। ਸਤੀ ਮਾਤਾ ਦੇ ਦਰਸ਼ਨ ਦੇ ਬਾਅਦ ਮਹਾਵੀਰ ਜੀ, ਅਗਰ ਸਾਡੇ ਪਰਿਵਾਰ 'ਚ ਕਿਸੇ ਨੂੰ ਭੂਤ ਪ੍ਰੇਤ ਦੀ ਜਾਂ ਕੀਤਾ ਕਰਾਏ ਦੀ ਸ਼ੰਕਾ ਹੈ, ਸਾਨੂੰ ਬ੍ਰਾਹਮਣਾਂ ਨੂੰ, ਸਾਨੂੰ ਤਕਨੈਤਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ ਹੈ। ਆਹ ਦੇਖੋ ਜੀ, ਸਾਕਸ਼ਾਤ ਮਹਾਵੀਰ ਜੀ, ਦਰਸ਼ਨ ਕਰੋ। ਲਓ ਜੀ, ਚਰਨੀ ਹੱਥ ਲਓ, ਲਗਾਓ ਪ੍ਰਸ਼ਾਦ ਵੀ ਲਓ। ਮਹਾਵੀਰ ਜੀ ਜਿਹੜਾ ਜਿਹੜਾ ਦੇਖ ਰਿਹਾ, ਵੀਡੀਓ ਸ਼ੇਅਰ ਕਰਦੇ ਆ ਕਰ ਰਿਹਾ, ਇਹਦਾ ਵੀ ਭਲਾ ਹੋਵੇ। ਤੁਸੀਂ ਦੇਖ ਰਹੇ ਹੋ ਬਹੁਤ ਸੁੰਦਰ ਲੋਕੇਸ਼ਨ ਹੈ ਇੱਥੇ ਦੀ, ਬਹੁਤ ਸੁੰਦਰ ਲੋਕੇਸ਼ਨ ਹੈ।
ਸਾਡੇ ਚੈਨਲ ਤੇ ਪਹਿਲੀ ਵਾਰ ਲਾਈਵ ਇਸ ਸਥਾਨ ਨੂੰ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਉਸ ਤੋਂ ਬਾਅਦ ਅੱਗੇ ਚੱਲਦੇ ਹਾਂ ਦੋਸਤੋ। ਉਸ ਤੋਂ ਬਾਅਦ ਆਪਾਂ ਦੇਖੋ, ਲੋਕੇਸ਼ਨ ਦੇਖਦੇ ਚੱਲੋ, ਲੋਕੇਸ਼ਨ ਦੇਖਦੇ ਜਾਓ। ਇਹ ਰੁੱਸ ਜਾਣ ਨਾ ਧਰਤੀ ਤੇ ਨਾ, ਜਿੱਥਾ ਮਰਜ਼ੀ ਜਾਇਓ, ਕੁਛ ਨਹੀਂ ਬਣਨਾ, ਕੁਛ ਨਹੀਂ ਬਣਨਾ। ਪਿੱਤਰਾਂ ਦੇ ਸਭ ਤੋਂ ਪਹਿਲਾਂ ਪਿੱਤਰ ਦੇਵਤਾ। ਅਗਰ ਕਿਸੇ ਨੇ ਰਸੀਦ ਵਗੈਰਾ ਕਟਾਣੀ ਹੋਵੇ, ਉਹ ਇੱਥੇ ਆ ਕੇ ਕਟਾ ਸਕਦਾ।